ਅੱਜ ਅਸੀਂ ਬਣਾਉਣ ਲੱਗੇ ਹਾਂ ਸਾਗ। ਆ ਵੇਖੋ ਸਾਗ।
ਮੱਖੀਆਂ ਕੀ ਕਰਦਾ, ਮੱਖੀਆਂ ਆ ਗਈਆਂ।
ਕੀ ਖਾਂਦਾ ਤੂੰ? ਹੈਂ? ਸਾਗ ਖਾਂਦੀ ਆ, ਖਾਂਦੀ।
Desi ਖਾਣਾ ਹੈ ਸਰੋਂ ਦਾ ਸਾਗ ਨਾਲ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ? ਮੇਰਾ ਨਾਮ ਪਲਵਿੰਦਰ। ਅੱਜ ਮੈਂ ਤੇ ਮੰਮੀ ਨੇ ਰਲ ਕੇ ਬਣਾਇਆ ਸੀ ਸਰੋਂ ਦਾ ਸਾਗ। ਤੁਸੀਂ ਐਂਡ ਤੱਕ ਜ਼ਰੂਰ ਵੇਖਣਾ, ਲਾਇਕ ਕਮੈਂਟ ਜ਼ਰੂਰ ਮਾਰਨਾ। ਜੇ ਤੁਹਾਨੂੰ ਵਧੀਆ ਲੱਗੀ ਕਮੈਂਟ ਲਾਇਕ ਜ਼ਰੂਰ ਮਾਰਿਓ।
ਕੂਲਾ ਹੈ।
ਅੱਜ ਅਸੀਂ ਬਣਾਉਣ ਲੱਗੇ ਆ ਸਾਗ।
ਆਪਣੇ ਪੱਠੇ ਵਾਲੀ ਚ ਬੀਜਿਆ ਹੁੰਦਾ, ਹੁਣ ਨੂੰ ਹੋ ਜਾਣਾ।
ਸਾਗ।
ਪੱਠੇ ਵਾਲੀ ਚ ਬੀਜਿਆ ਹੁੰਦਾ ਨਾ, ਹੁਣ ਸਾਗ ਹੋ ਜਾਣਾ।
ਹੂੰ।
ਪਾਣੀ ਨਹੀਂ ਪਾਉਣ ਦੇ, ਪਾਲਕ ਹੋਈ ਵਾਵਾ।
ਪਾਲਕ ਕੋਠੇ ਤੇ ਹੋਈ ਆ।
ਹੋ ਰਹੀ ਆ ਉੱਤੇ।
ਹਾਂ, ਪਾਣੀ ਪਾਇਆ ਧੋ।
ਐ ਮਹੀਨੇ ਦਾ ਗਈ ਆ ਸਤੰਬਰ ਦੀ।
ਆਪਣਾ ਪਹਿਲਾ ਸਾਗ ਹੋ ਜਾਂਦਾ, ਐਤਕੀ ਨਹੀਂ ਹੋਇਆ।
ਪਾਲਕ ਵੜੀ ਆ। ਦੂਜ ਐਤਕੀ ਨਹੀਂ ਹੋਇਆ, ਦੂਜੀ ਵਾਰੀ ਤੁਹਾਨੂੰ ਪਹਿਲਾਂ ਵਿਖਾਵਾਂਗੇ ਦੂਜੇ ਸਾਲ 'ਚ।
ਜਦੋਂ ਦੇ ਪੱਠੇ ਸੀ ਉਦੋਂ ਦਾ ਉੱਥੇ ਥੋੜ੍ਹ ਤੋਂ ਫਿਰ ਸਾਡਾ ਵਧੀਆ ਸਾਗ ਹੋਣਾ ਸੀ।
ਉਹ ਵੀ ਥਾਂਦੇ ਹਾਂ ਦੋਨੋਂ ਨਹੀਂ ਚਲਾਇਆ ਵੀ ਜਨਾਨਾ।
ਵਧੀਆ ਬੀਜਦੇ ਪੱਲੀਆਂ ਫੁੱਟਾਂ 'ਚ,
ਆ ਸਾਡੇ
ਆ
ਪੱਲੀਆਂ ਫੁੱਟਾਂ 'ਚ ਬੀਜ ਸਕਦੇ ਹਾਂ।
ਆ ਅਸੀਂ ਮੁੱਲ ਲਿਆ ਪੰਜਾਹਾਂ ਦਾ,
ਲੈ ਜਾ
ਬੜੀ ਲਦੀ ਤੋਰੀਆ ਰੱਖਣਾ,
ਪੰਜਾਹਾਂ ਦਾ ਲੈ ਕੇ।
ਤੋਰੀਆ
ਹੂੰ,
ਤੋਰੀਆ।
ਜ਼ਿਆਦਾ ਕੂਲਾ,
ਪੰਜਾਹਾਂ ਦਾ ਆਇਆ, ਬੜਾ ਮਹਿੰਗਾ ਆਇਆ,
ਕੂਲਾ ਜ਼ਿਆਦਾ,
ਹਾਂ,
ਮਹਿੰਗਾ ਬਹੁਤ।
ਚਾਚੀ ਤੁਸੀਂ ਦੇਖੋ ਸਾਗ ਅੱਜ ਆਪਾਂ ਸਾਗ ਬਣਾਉਣ ਲੱਗੇ ਹਾਂ।
ਕੂਲਾ ਜ਼ਿਆਦਾ,
ਹੂੰ, ਬਹੁਤ ਬਣਾਉਣ ਲੱਗੇ ਆ ਸਾਗ।
ਚਲੋ ਫਿਰ
ਆ ਵੇਖੋ ਸਾਗ। ਇਹਨੂੰ ਆਪਾਂ ਸਾਗ ਨੂੰ ਧੋਵਾਂਗੇ ਚੰਗੀ ਤਰ੍ਹਾਂ, ਬਹੁਤ ਅੱਛਾ ਬਣੇਗਾ।
ਇਹਨਾਂ ਜੜ੍ਹਾਂ ਲਾਉਣ ਦਾ ਜੀ।
ਜੜ੍ਹਾਂ ਲਾਹਣੀਆਂ।
ਚਲੋ ਫਿਰ
ਕੂਲਾ ਬਹੁਤ ਹੈ।
ਕੂਲਾ ਬਹੁਤ ਆ ਨਾ, ਕੂਲਾ ਕੂਲਾ ਕਦੀ ਹੁੰਦਾ ਏ, ਪੱਕਾ ਹੁੰਦਾ ਏ, ਕਦੀ ਗੰਦਲਾਂ ਪੱਕੀਆਂ ਹੁੰਦੀਆਂ ਗੰਦਲਾਂ।
ਆਪਾਂ ਹੁਣ ਜਾਣਾ, ਫੇਰ ਚੱਲੇ ਆ, ਉਹ ਤੇ ਅੱਗ ਲਾ ਲਈਏ ਪਹਿਲਾਂ।
ਉਹ ਲਿਆ ਕੇ ਪੀਵੇ।
ਕੀ
ਮਲੱਠੀ ਨਹੀਂ ਆਪਣੇ ਘਰ ਕਿਤੇ ਪਈ ਢੇਲੀ? ਮਲੱਠੀ ਮੂੰਹ 'ਚ ਪਾਈ ਉਹਦੀ, ਬੜੀ ਛੇਤੀ ਰਮਾਨ ਆਉਂਦਾ ਤਣੀ ਚਾਹੀਦੀ ਘਰ।
ਨਹੀਂ,
ਹੁਣ ਉਹਨੂੰ ਸਾਗ ਨੂੰ ਧੋਣਾ ਵਾ, ਨਹੀਂ ਤਾਂ ਧੋ ਕੇ ਧੁੱਪੇ ਪਾ ਦੇਣਾ ਮੰਜੇ ਤੇ।
ਧੋ ਕੇ ਧੁੱਪੇ ਪਾਵਾਂਗੇ। ਪਤਾ ਕਿੰਨਾ ਮਹਿੰਗਾ ਆਇਆ? ਪੰਜਾਹਾਂ ਦਾ ਆਇਆ ਏ।
ਉਦੋਂ ਦਾ ਬੀਜਿਆ ਹੁੰਦਾ ਆਪਣਾ ਆਪਦਾ ਹੋ ਜਾਣਾ ਸੀ ਹੁਣ।
ਤੇ ਹੋਰ ਅੱਗੇ ਇੱਥੇ ਘਰੇ ਬੀਜ ਦਿੰਦੇ ਆਪਾਂ।
ਹੈ ਹੀ ਸਾਗ ਅੱਜ ਆਪਾਂ ਸਾਗ ਬਣਾਉਣਾ ਨਾ, ਦੇਖ ਲਓ।
ਇੱਕ ਇੱਕ ਕੜਛੀ, ਇੱਕ ਇੱਕ ਕੜਛੀ
ਇਹ ਸਾਗ ਖਾਂਦੀ। ਇੱਕ ਕੜਛੀ ਤੇਰੀ, ਇੱਕ ਕੜਛੀ ਮੇਰੀ, ਇੱਕ ਕੜਛੀ ਉਹਦੀ, ਇੱਕ ਕੜਛੀ ਇਹਦੀ ਮੰਮੀ ਦੀ।
ਦਾਦੇ ਦੀ। ਚਲੋ ਘਿਓ ਪਾ ਕੇ ਮੱਖਣੀ ਘਿਓ ਨਹੀਂ ਬਣਾਉਣਾ, ਮੱਖਣੀ ਪਾ ਲੈਣੀ।
ਘਿਓ ਪਾ ਕੇ ਖਾਣਾ ਨਾ ਤੂੰ? ਹੂੰ, ਆਹੋ,
ਘਿਓ ਬਣਾ ਲਿਆ ਮੱਖਣੀ। ਨਵਾਂ ਕਰ ਲੋ।
ਨਵਾਂ ਕਰਨਾ ਅੱਜ, ਨਵਾਂ ਅੱਜ ਨਵਾਂ ਆਇਆ ਨਾ ਸਾਗ, ਬਹੁਤ ਟੇਸਟ ਆਇਆ।
ਨਹੀਂ ਨਹੀਂ, ਪਛਾਂ ਕਰ, ਪਛਾਂ ਕਰ, ਕੱਢ, ਰੁੱਖ ਟੁੱਟ ਗਿਆ।
ਹੂੰ,
ਘੁਮਾ ਪਛਾਂ ਨੂੰ, ਪਛਾਂ ਨੂੰ ਕਰ। ਫੜੋ ਸਾਗ, ਸਾਗ ਫੜੋ।
ਤੁਸੀਂ ਵੀ ਖਾਣਾ ਸਾਗ, ਬਹੁਤ ਟੇਸਟ ਹੁੰਦਾ ਹੈ।
ਚਲੋ ਚੱਲ ਚੱਲ ਗੇੜੋ, ਚਲੋ।
ਗੇੜ ਗਈ।
ਜਦੋਂ ਆਪਣਾ ਬੀਜ ਲਿਆ ਫਿਰ ਵਾਧੂ।
ਹੂੰ ਫਿਰ ਮੋਟੇ ਮੋਟੀਆਂ ਗੰਦਲਾਂ, ਫਿਰ ਪਾਲਕ, ਫਿਰ ਪਾਵਾਂਗੇ ਧਨੀਆ ਨਾਲ ਮੂਲੀਆਂ, ਫਿਰ ਖਾਵਾਂਗੇ ਸਾਗ।
ਅਜੇ ਤਾਂ ਕੋਈ ਕੋਈ ਆ ਹਨਾ। ਦਾਦਾ ਦਾ ਸਾਗ, ਬਾਬੇ ਬੁੱਢੇ ਦਾ ਮੇਲਾ ਆ ਗਿਆ, ਵੇਖੀ ਕਿੰਨਾ ਸਾਗ ਬਣਨਾ।
ਡੈਡੀ ਆਂਦਾ ਜੇ ਦਾਲ ਬਣਾਈ ਮੈਂ ਖਾਣਾ।
ਆਹੋ, ਤੂੰ ਖਾਣਾ? ਜਸ਼ਨੂਰ ਨੇ ਪਹਿਲੀ ਵਾਰ ਖਾਣਾ। ਇੱਧਰ ਆਵੇ ਬਣ ਗਿਆ। ਜਸ਼ਨੂਰ ਨੇ ਖਾਣਾ ਪਹਿਲੀ ਵਾਰ। ਹੂੰ ਗਰਮੀ ਬੜੀ ਪੈਂਦੀ ਆ ਐਤਕੀ, ਧਰੇਕਾਂ ਲਾ ਲੀਆਂ, ਘਰ ਨੀ ਨਾ ਸਾਗ ਬਣਿਆ।
ਜਸਨੂਰ ਖਾਏਗੀ ਪਹਿਲੀ ਵਾਰ। ਹੂੰ ਫਿਰ ਇੱਕ ਦੀ ਛਾਂ ਲੈਣੀ ਸੀ ਨਾ, ਜਾਂ ਇਹਦੀ ਛਾਂ ਲੈ ਲਓ ਜਾਂ ਸਾਗ ਲਾ ਲਓ।
ਹਾਂ ਹਾਂ, ਸੁੱਟ ਦੇ
ਕੱਚੀ ਨਹੀਂ ਡਿੱਗ ਪਈ ਮੇਰੀ।
ਸਾਗ।
ਸਾਗ ਬਾਏ ਬਾਏ, ਸਾਗ ਖਾ ਲੋ, ਬਹੁਤ ਟੇਸਟ ਹੈ ਸਾਗ, ਸਾਗ ਵਧੀਆ ਏ।
ਸਾਗ ਸਬਜ਼ੀਆਂ ਸੁੱਕੀਆਂ ਖਾ ਖਾ,
ਹਾਂ ਜੀ, ਅੱਕਿਆ ਪਿਆ ਕਦੀ ਦਾਲ ਬਣਾ ਲਓ, ਕਦੀ ਛੋਲੇ ਸਬਜ਼ੀ ਬਣਾ ਲਓ, ਬਹੁਤ।
ਭੁੰਨਵੀਆਂ ਖਾ ਲਓ। ਭਿੰਡੀ ਨਹੀਂ ਹੁਣ ਖਾਣ ਵਾਲੀ, ਭਿੰਡੀ ਕਲੀ ਪੱਕੀ ਨਿਕਲੀ।
ਹੂੰ ਹੂੰ
ਬਾਏ ਬਾਏ, ਅਸੀਂ ਸਾਗ ਬਣਾਇਆ, ਬਾਏ।
ਤੂੰ ਖਾਣਾ ਲੈ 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 ਤੇ ਗਿੱਧਾ ਪਾਉਣਾ ਏ, ਗਿੱਧਾ ਪਾ ਦੇ।
ਮੱਖੀਆਂ ਕਿੱਥੋਂ ਆ ਗਈਆਂ? ਮੱਖੀਆਂ ਕੀ ਖਾਧਾ? ਮੱਖੀਆਂ ਆ ਗਈਆਂ,
ਕੀ ਖਾਦਾ ਤੂੰ? ਹੈਂ, ਸਾਗ ਖਾਂਦੀ ਹੁੰਦੀ ਆ, ਪੱਤੇ ਖਾਂਦੀ ਹੁੰਦੀ ਆ।
ਤਾਈਓ ਮੱਖੀ ਆਈ ਆ। ਮੱਖੀ ਆ ਗਈ, ਮੱਖੀ, ਮੱਖੀ ਆ ਗਈ, ਮੱਖੀ, ਮੱਖੀ ਆਈ।
ਹੂੰ
ਵਾਧੂ ਸੋਹਣਾ ਬੜਾ ਬਣੂਗਾ, ਥੋੜਾ ਥੋੜਾ ਹੱਥ।
ਹੂੰ ਫਿਰ ਤੜਕਾ ਲਾਵਾਂਗੇ, ਲਸਣ ਪਾ ਕੇ, ਗੰਢਾ ਪਾ ਕੇ, ਟਮਾਟਰ ਪਾ ਕੇ, ਅਦਰਕ ਪਾ ਕੇ, ਹਨਾ, ਫਿਰ ਖਾਏਗੀ ਨੂਰ ਚਮਚਿਆਂ ਨਾਲ।
ਹਾਂ ਚਲੋ, ਹੱਥ ਨਾ ਵਢਾ ਲਈ ਭਾਈ।
ਚੱਲ। ਹੂੰ
ਹੈ ਤਵੇ ਤੇ ਨਾ ਮਾਰੀ, ਤੇ ਨਾ ਮਾਰੀ ਟੋਕੇ ਤੇ, ਜਾਂ ਕਰ ਲਾ, ਪਰਾਤ ਚ ਪਾ ਲਾ।
ਆਹੋ,
ਆ ਲੋ, ਪਰਾਤ ਚ ਪਾ ਲੋ, ਪਾਓ ਪਰਾਤ, ਪਾਓ, ਪਾ ਲਓ ਪਰਾਤ ਚ।
ਆਪਾਂ ਪਾ ਲਈਏ ਪਰਾਤ ਦੇ ਵਿੱਚ ਸਾਗ। ਸਾਗ ਚੀਰਿਆ ਗਿਆ, ਚਲੋ ਪਾਈਏ, ਆਪਾਂ ਬਣਾਈਏ। ਨੂਰ ਸਾਡੀ ਨੇ ਸਾਗ ਖਾਣਾ।
ਸੋਹਣਾ ਵਾ, ਕੂੜਾ ਵਾ, ਕੂੜਾ।
ਕੂਲਾ ਏ, ਆਵੇ ਕੀ ਆਇਆ ਵਿੱਚ।
ਹਾਂ, ਨਹੀਂ ਧੋਤਾ ਇਹ ਝੁਗਿਆ ਹੀ।
ਹੂੰ
ਪਾ ਲਓ ਵਾਧੂ। ਖਿਚੜੀ ਲੈ ਗਈ, ਖਿਚੜੀ ਲੈ ਗਈ।
ਹੂੰ
ਖਲੋ ਜਾ, ਖਲੋ ਜਾ। ਚਲੋ ਚੁੱਕ ਲਓ, ਮੁੜ ਕੇ ਹੋ ਲਿਓ।
ਆਪਾਂ ਪਾ ਲਿਆ ਸਾਗ, ਝਾੜ ਲਿਆ ਏ।
ਚਲੋ ਬਾਅਦ ਚ ਲਿਆ, ਮੈਂ ਖਵਾਵਾਂ।
ਇਹਨੇ ਪੱਤੇ ਖਾਦੇ ਹੋਏ ਆ।
ਚੁੱਕ, ਚੁੱਕ ਲਾ, ਚੁੱਕੋ, ਚਲੋ ਚਲੋ, ਪਾ ਲਓ ਜਾ ਆ ਕੇ।
ਚਲੋ ਆਜੋ ਖਾਈਏ। ਲੱਗਿਆ ਅੱਜ ਸਾਗ, ਸਾਗ ਬਣੂਗਾ ਬਹੁਤ ਟੇਸਟ। ਕੂਕਰ ਚ ਖਰੇ ਦੋ ਸੀਟੀਆਂ ਵੱਜਦੀਆਂ, ਖਰੇ ਤਿੰਨ, ਬਣ ਜਾਂਦਾ ਝੱਟ ਹੀ, ਝਟਪਟ ਝਟਪਟ ਬਣ ਜਾਂਦਾ। ਫਿਰ ਖਾਣਾ, ਫਿਰ ਖਾਵਾਂਗੇ, ਫਿਰ ਘਿਓ ਪਾ ਕੇ ਖਾਵਾਂਗੇ, ਫਿਰ ਰੋਟੀ ਖਾਵਾਂਗੇ, ਫਿਰ ਬਹੁਤ ਸਾਡੀ ਨੂਰ ਵੀ ਖਾਊਗੀ, ਫਿਰ ਬਹੁਤ ਟੇਸਟ ਕਰਾਂਗੇ। ਤੇਲ ਇਹ ਨਾ ਬਾਹਰ ਨਾ ਡੁੱਲੇ।
ਅਸੀਂ ਪਾਵਾਂਗੇ ਲੂਣ। ਆਈ ਅਸੀਂ ਢੱਕਤਾ ਹੈ, ਲੂਣ ਪਾਤਾ ਹੈ। ਜਸਨੂਰ ਖਾਂਦਾ ਖਿਚੜੀ
ਢਿੱਡ ਨਹੀਂ ਭੁੱਖਾ ਰੱਖੀਦਾ।
ਨਾ, ਭੁੱਖਾ ਰਹਿੰਦਾ ਢਿੱਡ ਮੁੜ ਕੇ ਨਿਆਣੀ ਦਾ।
ਖਾ ਲਾ ਤੂੰ ਹੀ ਪਾ ਕੇ ਭੋਰਾ ਘਿਓ ਪਾ ਕੇ ਖਾ ਲਾ। ਦੂਜੀ ਚੁੰਨੀ ਲੈ ਕੇ ਮੈਂ ਜਾਵਾਂ ਇੱਕ ਆਹ ਗੋਡਾ ਚੜਾ ਕੇ ਜਾਵਾਂ।
ਹੂੰ
ਹੈਂ,
ਅਸੀਂ ਲਵਾਂਗੇ ਲਸਣ। ਲਸਣ ਚੀਰੀਏ।
ਆਂਦਾ ਚਾਰ ਸੌ ਨੂੰ ਲਾਵਾਂਗੇ ਲਿਆ ਕੇ, ਥੋੜਾ ਆਪੇ ਹੋ ਜਾਊਗਾ।
ਕੀ
ਚਾਰ ਸੌ ਨੂੰ ਕਿੱਲੋ ਇੱਕ।
ਮੰਮ ਪੀ ਲੋ ਤੁਸੀਂ, ਮੰਮ ਪੀ ਲੋ। ਮੰਮ ਨੂਰ, ਸਾਈਕਲ ਪੁੱਠਾ ਆ ਗਿਆ, ਸਾਈਕਲ ਪੁੱਠਾ ਆ ਗਿਆ। ਪਾਣੀ ਪੀ ਲਈਏ ਨਾ, ਤੇ ਲੱਗ ਜਾਂਦੀ ਹੈ। ਇੱਕ ਟਮਾਟਰ, ਇੱਕ ਗੰਢਾ, ਇੱਕ ਅਦਰਕ, ਇੱਕ ਲਸਣ। ਡੈਡੀ ਹੱਸਦਾ ਸਾਡਾ। ਆਪਾਂ ਚੀਰਾਂਗੇ ਲਸਣ। ਨੂਰ ਐਵੇਂ ਨੂਰ ਕੀ ਕਰਦਾ ਸੀ? ਇੱਕ ਡਾਲ ਇੱਧਰ ਪਰਾ। ਅਸੀਂ ਤਾਂ ਆਖਿਆ ਟਰੈਕਟਰ ਲੰਘਾਉਣਾ ਹੈ ਤਾਂ ਕੀਤਾ। ਲਾ ਦੋ ਮੰਜਾ। ਡੈਡੀ ਸਾਈਕਲ ਨੂੰ ਲੱਗਾ ਏ, ਉਹ ਸਾਈਕਲ ਦਾ ਪਤਾ ਨੀ ਕੀ ਚੱਕਾ ਜਾਮ ਹੋ ਜਾਂਦਾ। ਬਾਅਦ ਆਪਾਂ ਟਮਾਟਰ ਚੀਰਾਂਗੇ। ਗਰਮੀ ਬਹੁਤ ਆ ਨਾ, ਇੱਕ ਗਰਮੀ ਬੜੀ ਪੈਣ ਡਈ ਆ। ਤੂੰ ਖਾ ਲਈ ਸਬਜ਼ੀ, ਤੂੰ ਵੀ ਲਾਗੇ ਆ ਜਾਣਾ। ਤੂੰ ਪਾਣੀ ਪੀਣਾ ਸੀ, ਪਾਣੀ ਤੇਰਾ ਥੋੜਾ ਸੀ। ਹਾਂ ਬੱਲੇ ਬੱਲੇ। ਕੱਟੇ ਸੀ ਆਪਾਂ ਲਸਣ, ਉਸ ਤੋਂ ਬਾਅਦ ਕੱਟੇ ਸੀ ਆਪਾਂ ਗੰਢੇ, ਆਪਾਂ ਉਸ ਤੋਂ ਬਾਅਦ ਕੱਟੇ ਸੀ ਟਮਾਟਰ, ਉਸ ਤੋਂ ਬਾਅਦ ਕੱਟੇ ਸੀ ਹਰੀਆਂ ਮਿਰਚਾਂ, ਉਸ ਤੋਂ ਬਾਅਦ ਕੱਟੇ ਸੀ ਆਪਾਂ ਅਦਰਕ। ਕਿੰਨੀਆਂ ਕੱਟੀਆਂ? ਪੰਜ ਚੀਜ਼ਾਂ ਹੋਈਆਂ। ਪੰਜ ਲੱਗਿਆ। ਭਾਂਡੇ ਮਾਂਜ ਲਈਏ, ਫਿਰ ਉਸ ਤੋਂ ਬਾਅਦ ਲਾਵਾਂਗੇ ਉੱਪਰ। ਭਾਂਡੇ ਮਾਂਜੇ ਗਏ।
ਉਸ ਤੋਂ ਬਾਅਦ ਭਾਂਡੇ ਲਾਵਾਂਗੇ ਨਾ, ਭਾਂਡੇ ਲਾਵਾਂਗੇ ਉੱਪਰ, ਫਿਰ ਉਸ ਤੋਂ ਬਾਅਦ ਆਪਾਂ ਤੜਕਾ ਲਾਵਾਂਗੇ। ਆਪ ਤੁਹਾਨੂੰ ਤੜਕਾ ਕਿਸ ਤਰ੍ਹਾਂ ਲੱਗਦਾ, ਫਿਰ ਭਾਂਡੇ ਲਾਵਾਂਗੇ। ਥੋੜ੍ਹੀਆਂ ਚਾਹ ਇੱਥੇ ਟੰਗ ਦਈਏ, ਗਲਾਸ ਉੱਪਰ ਭਾਂਡੇ ਭਾਂਡੇ ਲਾ ਦਈਏ, ਗਲਾਸ ਰੱਖ ਦਈਏ। ਟੋਕਾ ਧੋ ਚੱਲੀ, ਟੋਕਾ ਧੋ ਚੱਲੀ, ਬਾਏ। ਨੂਰ, ਟੋਕਾ ਧੋ ਲਿਆ ਈ ਆਪਾਂ, ਸਾਗ ਚੀਰ ਲਿਆ, ਟੋਕਾ ਧੋ ਲਿਆ ਈ। ਆ ਸੁੱਕ ਜੂਗਾ, ਫਿਰ ਅੰਦਰ ਲੈ ਜਾਵਾਂਗੇ ਪੂੰਝ ਪਾਂਝ ਕੇ। ਮੈਂ ਆਟਾ ਗੁੰਨਾ ਹੁਣ, ਮੇਰਾ ਪਾਣੀ ਪਿਆ ਵਾ। ਉੱਤੇ ਤੇ ਬਹਿ ਕੇ ਦਊਂਗਾ। ਤੇ ਬੋਤਲ ਕਿੱਥੇ ਸੁੱਟੀ ਨੀ? ਬੋਤਲ ਬੋਤਲ ਫੜਿਆ ਕਰ ਆਪਦੀ। ਆਪਾਂ ਅੱਜ ਆਟਾ ਗੁੰਨਣ ਲੱਗੀ ਆ। ਨੂਰਾ, ਰੋਟੀ ਖਾਣੀ ਆ ਸਾਗ ਦੇ ਨਾਲ? ਤੇ ਰੋਟੀ ਖਾ ਲਈ ਸੀ। ਤੇਰੇ ਭੁੱਖਾਂ ਬੜੀਆਂ ਲੱਗਦੀਆਂ ਤੈਨੂੰ, ਦੰਦੀਆਂ ਕਰ ਗਿਆ। ਵੇਖੋ ਕਿੱਡੇ ਟੇਸਟ ਬਣੇ ਹੋਏ ਆ, ਵੇਖੋ। ਆਪਾਂ ਕਰਤੇ ਮਿਕਸ। ਵਾਓ, ਕਿੱਡੇ ਟੇਸਟ, ਵਾਓ। ਮੁੜ ਕੇ ਪਾਵਾਂਗੇ ਸਾਗ। ਆਪਾਂ ਅੱਠ ਮਹੀਨੇ ਬਾਅਦ ਬਣਾਇਆ ਸਾਗ। ਫਰਵਰੀ ਚ ਖਾਧਾ ਸੀ ਸਾਗ, ਫਰਵਰੀ ਤੇ ਲਾਸਟ ਮਹੀਨੇ ਤੇ। ਹੁਣ ਅੱਠ ਮਹੀਨੇ ਬਾਅਦ ਅੱਜ ਖਾਣ ਲੱਗੇ ਸਾਗ। ਤੁਸੀਂ ਵੀ ਖਾਓ, ਬਹੁਤ ਟੇਸਟ ਬਣੇਗਾ। ਤੁਸੀਂ ਵੀ ਬਣਾਓ ਘਰ ਘਰ। ਚੱਲ ਦਾ ਅਦਰਕ।
ਆਟਾ ਬੇਸਣ ਪਾਈਏ ਕਿ ਆਟਾ?
ਜਦੋਂ ਦਵਾ ਦਵ।
ਪਰੇ ਕਰ ਲਾ। ਹੋ ਗਿਆ ਠੀਕ।
ਟਮਾਟਰ, ਮਿਰਚਾਂ, ਗੰਢੇ।
ਹਾਂਜੀ, ਮੈਂ ਪਾਇਆ ਕੋਨੇ ਵੀ ਪਾਇਆ ਤੇਲ? ਤੇਲ ਮੈਂ ਪਾਇਆ,
ਬਾ
ਤੂੰ ਨਹੀਂ ਪਾਇਆ ਤੇਲ?
ਪਾਇਆ।
ਤੂੰ ਤੇਲ ਤਾਂ ਮੈਂ ਪਾਇਆ ਹੀ ਵਾਧੂ।
ਇਹਨਾਂ ਮਿਰਚਾਂ ਕਿੱਥੇ?
ਅੱਛਾ
ਇੱਥੇ ਮੈਂ ਨਹੀਂ ਪਾਇਆ। ਮੇਰੇ ਆ
ਵਧੀਆ, ਗਰਮ ਗਰਮ ਫੁਲਕੇ ਪਕਾਓ ਤੇ ਖਾਓ। ਹਾਂ, ਦੇਸੀ ਘਿਓ ਪਾਓ ਤੇ ਖਾਓ। ਦੇਸੀ ਘਿਓ ਪਾਓ ਤੇ ਖਾਓ।
ਭਈਆ
ਬਣ ਗਿਆ। ਲੂਣ ਵੇਖ ਲਾ,
ਮੈਂ ਨਹੀਂ ਉਹ ਮਿਸ਼ਨਾ ਦੱਸ ਦੇ
ਲੂਣ ਵੇਖੋ।
ਉਹ ਲੈਣਾ
ਨੂਰ ਨੂੰ ਫੜੋ, ਫੁਲਕੇ ਲਾਵੇ ਇੰਦਰ, ਲਾਵੇ ਫੁਲਕੇ।
ਹਾਂ ਚੈੱਕ ਕਰ ਲੈਣਾ ਤੇ ਬਾਹਰ ਹੈ।
ਨੂਰ ਨੂੰ ਫੜੋ
ਮੈਂ ਨਾ ਸੱਜੇ ਖਵਾ ਲੱਗੇ ਕਿ ਸੱਜੇ ਨਾਲ ਗੋਭੀ, ਗੋਂਗਲੂ, ਮੂਲੀਆਂ, ਮਟਰ, ਗਾਜਰਾਂ, ਹਰੇ ਮਟਰ।
ਇੰਦਰ।
ਸਵਾਦ ਲਾ ਰੋਟੀਆਂ ਨਾ ਖਾਈ ਜਾਓ।
ਆ ਖਾਣੇ ਆ।
ਚਲੋ ਇੰਦਰ ਆ ਜਾ, ਆ ਜਾਓ ਭਾਈ,
ਠੰਡਾ ਸਵਾਦ
ਆ ਜਾਓ।
ਸਾਗ ਵੇਖ ਲਓ, ਸਾਗ ਬੜਾ ਸਵਾਦ ਹੀ।
ਤੂੰ ਮਲਕੀਤ ਨੇ ਆਖਣਾ ਸਾਗ ਬਣਾ ਵੀ ਲਿਆ ਵਾ। ਇੱਕ ਅਕਤੂਬਰ ਨੂੰ ਅਸੀਂ ਸਾਗ ਬਣਾ ਲਿਆ।
ਓਕੇ, ਸਾਗ ਬਣ ਗਿਆ ਨਾ। ਹੁਣ ਬਾਅਦ ਰੋਟੀਆਂ ਪਕਾਉਣ ਲੱਗੇ ਆ। ਵੀਡੀਓ ਵਧੀਆ ਲੱਗੀ ਤੇ ਲਾਈਕ ਕਮੈਂਟ ਜ਼ਰੂਰ ਦੱਸਣਾ। ਸਵਾਦ ਬੜਾ ਸਵਾਦ ਹੀ।
ਮੈਂ ਤੂੰ ਲਾ ਲਾ।
ਆਓ ਫੁਲਕੇ।
ਆਟਾ ਬਣ ਗਿਆ, ਰੋਟੀ ਸਾਗ ਬਣ ਗਿਆ ਹੈ ਬਲਕਾ ਬੋਟੇ।
ਠੀਕ ਕਰਦਾ ਠੀਕ ਕਰਦਾ।
ਕੂਕਰ ਵਿੱਚ ਦੇਸੀ ਘਿਓ ਪਾਵਾਂਗੇ, ਨਾਲ ਰੱਖਣ ਪਿਆਜ਼ ਸਾਰੇ, ਨਾਲ ਰੱਖਣ ਮਿਰਚਾਂ, ਧੁੱਪ ਤੇ ਖਾਵਾਂਗੇ ਰੁੱਖ ਰੁੱਖੇ। ਦੇਖ ਲਓ। ਹਾਂਜੀ ਆਕੂ।
ਚਾਕੂ ਰੋਟੀ ਖਾਣੀ ਹੈ, ਚਾਕੂ ਨੇ ਰੋਟੀ ਖਾ ਲੈਣੀ। ਚਾਕੂ ਸਾਡੀ ਰੋਟੀ ਖਾਂਦਾ ਏ।
ਮੈਨੂੰ ਪਤਾ ਲੱਗਦਾ ਸਾਗ ਵਾ ਖਾਣ ਲੱਗਾ ਹੀ। ਹਾਂ ਫੜ, ਚੱਲ ਬਾਹਰ। ਮੈਨੂੰ ਪਤਾ ਸਾਗ ਆ ਥੱਲੇ। ਓਕੇ, ਹੁਣ ਹਨੇਰਾ ਹੋ ਗਿਆ ਤੇ ਹੁਣ ਰੋਟੀ ਖਾਣ ਦਾ ਟਾਈਮ ਹੋਣ ਲੱਗਾ। ਰੋਟੀ ਪੱਕਣ ਲੱਗੀ ਆ, ਰੋਟੀ ਪੱਕਣ ਡਈ ਆ। ਚਲੋ ਆਪਾਂ ਖਾਈਏ ਫਿਰ। ਰੋਟੀ ਪੱਕਣ ਲੱਗੀ
ਚਲੋ ਖਾਓ।
ਨਾ, ਦੇਸੀ ਘਿਓ ਆ।
ਵਾਓ, ਕਿੰਨਾ ਮਜ਼ਾ ਆਏਗਾ ਰੋਟੀ ਖਾਣ ਦਾ।
ਵਾਹ ਵਾਹ ਵਾਹ, ਕਿੰਨਾ ਕਿੰਨਾ ਖਾਂਦੇ? ਖਾ ਲਿਆ?
ਡੈਡੀ ਨੇ ਖਾ ਲਈ, ਮੰਮੀ ਨੇ ਖਾ ਲਈ।
ਚਲੋ ਫਿਰ ਆਪਾਂ ਦੇਖ ਲਓ ਥਾਲੀ ਸਾਗ, ਦੇਸੀ ਖਾਣਾ ਨਾ ਇਹ ਸਰੋਂ ਦਾ ਸਾਗ, ਨਾ ਪਿਆਜ਼, ਦੋ ਮਿਰਚਾਂ ਹਰੀਆਂ ਤੇ ਨਾਲ ਫੁਲਕੇ ਤੇ ਨਾਲ ਇੱਕ ਚਮਚਾ ਦੇਸੀ ਘਿਓ ਪਾਇਆ ਹੋਵੇ, ਇਹਦਾ ਖਾਣ ਦਾ ਸਵਾਦ ਹੀ ਵੱਖਰਾ ਹੁੰਦਾ ਹੈ। ਦੇਖ ਲਓ। ਆਜੋ ਆਜੋ ਖਾਈਏ। ਹੋਰ ਖਾਣ ਲੱਗੇ ਹੁਣ ਤੇ ਚਲੋ ਫਿਰ ਆਪਾਂ ਖਾਣ ਲੱਗੇ, ਰੱਖਣ ਲੱਗੇ ਥਾਲੀ ਇੱਥੇ ਤੇ ਤੁਸੀਂ ਦੇਖ ਲਓ ਭੁੱਖ ਬਈ ਦਈ ਲੱਗ। ਓਕੇ ਫਿਰ ਬਾਏ, ਚਲੋ ਆਪਾਂ ਮਿਲਦੇ ਅਗਲੇ ਬਲੌਗ 'ਚ। ਬੜਾ ਸਵਾਦ ਆ ਦੇਸੀ ਖਾਣਾ ਨਾ ਇਹ, ਸਰੋਂ ਦਾ ਸਾਗ ਨਾਲ ਰੋਟੀ, ਨਾਲ ਦੋ ਮਿਰਚਾਂ ਹਰੀਆਂ ਤੇ ਨਾਲ ਪਿਆਜ਼, ਤੁਸੀਂ ਦੇਖ ਲਓ। ਤੇ ਬਾਕੀ ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਕਮੈਂਟ ਜ਼ਰੂਰ ਦੱਸਣਾ। ਓਕੇ, ਧੰਨਵਾਦ ਜੀ।